ਭਗਵਾਨ ਵਾਲਮੀਕ ਜੀ ਦੇ ਤਪਸਥਾਨ ਧੂਣਾ ਸਾਹਿਬ ਦੇ ਵਿਵਾਦ ਨੂੰ ਲੈ ਕੇ ਮਹੰਤ ਅਤੇ ਵਾਲਮੀਕ ਸਮਾਜ ਆਮੋ ਸਾਹਮਣੇ ਹਨ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਜਗ੍ਹਾ ਹੈ ਜਿਸ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਪਿਛਲੇ ਤੇਈ ਸਾਲਾਂ ਤੋਂ ਮਹੰਤਾਂ ਅਤੇ ਵਾਲਮੀਕ ਸਮਾਜ ਦੇ ਵਿੱਚ ਇਸ ਜਗ੍ਹਾ ਦੇ ਕਬਜ਼ੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਔਰ ਹੁਣ high court ਵੱਲੋਂ ਆਦੇਸ਼ ਦਿੱਤੇ ਗਏ ਸਨ ਕਿ ਅੱਜ ਜੋ ਕਬਜ਼ਾ ਹੈ ਇਸ ਮੰਦਿਰ ਦਾ, ਉਹ ਮਹੰਤਾਂ ਨੂੰ ਦਿੱਤਾ ਜਾਵੇ, ਪਰ ਤੁਸੀਂ ਦੇਖ ਸਕਦੇ ਹੋ ਕਿ ਭਾਰੀ ਪੁਲਿਸ ਫੋਰਸ ਜੋ ਹੈ ਉਸ ਵੇਲੇ ਤਾਇਨਾਤ ਕੀਤੀ ਗਈ ਹੈ ਔਰ ਕੁਝ ਹੀ ਦੇਰ ਦੇ ਬਾਅਦ ਜੋ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਸਕਦੀ ਹੈ। ਪਰ ਜੇਕਰ ਅਸੀਂ ਦੋਹਾਂ ਜੋ ਧਿਰਾਂ ਦੀ ਗੱਲ ਕਰੀਏ ਤਾਂ ਮਹੰਤਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਬਜ਼ਾ ਦਿਵਾਇਆ ਜਾਵੇ, ਪਰ ਵਾਲਮੀਕ ਸਮਾਜ ਦਾ ਕਹਿਣਾ ਹੈ ਕਿ ਉਹ ਸਰਕਾਰ ਅੱਗੇ ਜੋ ਕੱਲ ਉਹਨਾਂ ਦੀ ਬੈਠਕ ਹੋਈ ਉਸ ਵਿੱਚ ਵੀ ਇਹੀ ਗੱਲ ਕੀਤੀ ਗਈ ਸੀ ਕਿ ਇਸ ਮੰਦਿਰ ਦਾ ਕਬਜ਼ਾ ਜੋ ਹੈ ਉਹ ਵਾਲਮੀਕ ਸਮਾਜ ਕੋਲ ਹੀ ਰਹਿਣਾ ਚਾਹੀਦਾ ਹੈ ਔਰ ਉਹਨਾਂ ਵੱਲੋਂ ਦੇਸ਼ ਦੁਨੀਆ ਵਿੱਚ ਉਹਨਾਂ ਦੇ ਸਮਾਜ ਨਾਲ ਜੁੜੇ ਲੋਕਾਂ ਨੂੰ ਇਹ ਸੰਦੇਸ਼ ਦਿੱਤਾ ਗਿਆ ਹੈ ਕਿ ਇਸ ਕਬਜ਼ੇ ਨੂੰ ਰੋਕਣ ਲਈ ਉਹ ਇੱਥੇ ਇਕੱਠੇ ਹੋਣ ਔਰ ਉਹਨਾਂ ਦਾ ਨਾਲ ਦੀ ਨਾਲ ਇਹ ਵੀ ਕਹਿਣਾ ਹੈ ਕਿ ਇਸ ਮੰਦਿਰ ਦਾ ਕਬਜ਼ਾ ਕਿਸੇ ਵੀ ਕੀਮਤ ਤੇ ਜੋ ਹੈ ਉਹ ਮਹੰਤਾਂ ਨੂੰ ਨਹੀਂ ਦਿੱਤਾ ਜਾਏਗਾ।